ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਰਾਮਟੈਕਸ ਦੇ ਸੂਟ ਲੈ ਕੇ ਆਏ ਹਾਂ। ਰਾਮਟੈਕਸ ਦੇ ਸੂਟ ਤਾਂ ਕਰਕੇ ਜ਼ਿਆਦਾ ਦਿਖਾਉਂਦੇ ਅੱਜ ਕੱਲ੍ਹ ਤੁਹਾਨੂੰ, ਕਿਉਂਕਿ ਇਹਨਾਂ ਦਾ ਸਟੱਫ ਤੇ ਕਲਰ ਵਗੈਰਾ ਸਾਰੇ ਬਹੁਤ ਵਧੀਆ ਰਹਿੰਦੇ ਆ ਤੇ ਥੋੜ੍ਹਾ ਜਿਹਾ ਘੱਟ ਰੇਂਜ 'ਚ ਲੈ ਕੇ ਆਏ ਹਾਂ। ਰਾਮਟੈਕਸ ਮੈਂ ਤੁਹਾਨੂੰ ਬਹੁਤ ਤਰ੍ਹਾਂ ਦੀ ਰੇਂਜ 'ਚ ਦਿਖਾਉਂਦੀ ਹਾਂ, ਵਧੀਆ ਵੀ ਦਿਖਾਉਂਦੀ ਹਾਂ, ਘੱਟ ਰੇਂਜ ਵਾਲੀ ਵੀ, ਮਤਲਬ ਹਰੇਕ ਰੇਂਜ 'ਚ ਆ। ਅੱਜ ਵਾਲੀ ਸੂਟ ਸਾਰੀ ਹੀ ਵੀਡੀਓ 2600 ਦੀ ਰਹੇਗੀ, 2600 ਦੇ ਸੂਟ ਰਹਿਣਗੇ, ਹਰੇਕ ਏਜ ਵਾਸਤੇ ਸੂਟ ਨੇ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਹੈ, ਮੇਰਾ ਨੰਬਰ 8283828381 ਨੰਬਰ ਹੈ ਜੀ। ਇਸ 'ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਕਲੈਕਸ਼ਨ ਬਹੁਤ ਪਿਆਰੀ ਜੀ ਹੈ। ਸ਼ੁਰੂ ਕਰਦੇ ਹਾਂ ਨੈਕ ਵਰਕ ਦੇ ਨਾਲ। ਇਹ ਹੈਗਾ ਜੀ ਆਪਣਾ ਅੱਜ ਦਾ ਫਰਸਟ ਸੂਟ, ਪਿਓਰ ਕਾਟਨ ਦਾ ਸਟੱਫ ਆ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਵੈਸੇ ਹਲਕਾ ਜਿਹਾ ਸੀ ਥਰੂ ਲੱਗਦੀ ਹੈ ਸ਼ਰਟ। ਨੀਚੇ ਤੁਸੀਂ ਜਾਂ ਤਾਂ ਅੰਡਰ ਸ਼ਰਟ ਪਾ ਸਕਦੇ ਹੋ ਜਾਂ ਫਿਰ ਲਾਈਨਿੰਗ ਲਗਵਾ ਸਕਦੇ ਹੋ। ਸਲਵਾਰ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਇਹਦਾ ਸਟੱਫ ਹੈ ਜੀ ਉਹਦੇ ਵਿੱਚ ਹਲਕੀ ਹਲਕੀ ਲਾਈਨਿੰਗ ਆ ਰਹੀ ਆ। ਠੀਕ ਹੈ, ਬਹੁਤ ਪਿਆਰਾ ਜਿਹਾ ਸਟੱਫ ਹੈ ਇਹ ਪਿਓਰ ਕਾਟਨ ਤੇ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ, ਸਾਰੀ ਮਸ਼ੀਨੀ ਵਰਕ ਦੇ ਨਾਲ ਤਿਆਰ ਕੀਤਾ ਹੋਇਆ ਸੂਟ ਹੈ ਇਹ। ਠੀਕ ਹੈ ਜੀ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਪਲੇਨ ਸਲਵਾਰ ਹੈ ਇਹਦੇ ਨਾਲ, ਸਲਵਾਰ 3 ਮੀਟਰ ਦੀ ਰਹੂਗੀ। ਠੀਕ ਹੈ, ਤੇ ਇਹਨਾਂ ਦੇ ਦੁਪੱਟਿਆਂ ਦੀ ਲੁੱਕ ਵੀ ਬਹੁਤ ਸੋਹਣੀ ਹੈ। ਪਹਿਲਾਂ ਤਾਂ ਲੇਸ ਹੀ ਦੇਖ ਲਓ, ਜਿਹੜੀ ਅੱਗੇ ਆਪਾਂ ਸਿਟਲ ਦੇ ਨਾਲ ਲੇਸ ਬੁਣਦੇ ਸੀਗੇ ਉੱਦਾਂ ਦਾ ਡਿਜ਼ਾਈਨ ਹੈ ਲੇਸ ਦਾ, ਬਹੁਤ ਸੋਹਣਾ ਜਿਹਾ ਹੈਂਡਮੇਡ ਲੇਸ ਆ ਸਾਰੀ। ਤੇ ਦੁਪੱਟਾ ਹੈਗਾ ਪਿਓਰ ਕਾਟਨ ਦਾ, ਪਿਓਰ ਕਾਟਨ, ਤੇ ਇੱਦਾਂ ਰਹੇਗਾ ਡਿਜ਼ਾਈਨਰ ਜਿਹਾ ਦੁਪੱਟਾ। ਇੱਕ ਸਾਈਡ ਚੈੱਕ ਬਣਿਆ ਹੋਇਆ ਤੇ ਇੱਕ ਸਾਈਡ ਵਰਕ ਵਾਲਾ ਦੁਪੱਟਾ, ਸੈਂਟਰ ਜੋੜ ਦੇ ਨਾਲ ਰਹੂਗਾ ਦੁਪੱਟਾ ਇਹ। ਤੇ ਬੈਕ ਸਾਈਡ ਤੋਂ ਵੀ ਬਹੁਤ ਸੋਹਣੀ ਫਿਨਿਸ਼ਿੰਗ ਆ ਦੁਪੱਟੇ ਦੀ, ਅਗਰ ਕਈ ਵਾਰੀ ਉਲਟਾ ਹੋ ਜਾਂਦਾ ਦੁਪੱਟਾ ਬੁੱਕਲ ਲੈਣ ਨਾਲ। ਠੀਕ ਹੈ ਜੀ, 2600 ਪ੍ਰਾਈਸ ਆ ਸਾਰੀ ਹੀ ਵੀਡੀਓ ਦਾ, ਤੇ ਸ਼ਿਪਿੰਗ ਅਲੱਗ ਤੋਂ ਰਹੇਗੀ। ਇਹ ਹੈਗੇ ਨੇ ਇਹਦੇ ਵਿੱਚ ਕਲਰ, ਇਹ ਤਾਂ ਥਰਡ ਕਲਰ ਆ ਜੀ, ਤੇ ਇਹ ਵਾਲਾ ਹੈਗਾ ਇਹਦਾ ਫੋਰਥ ਕਲਰ। ਚਾਰੋਂ ਹੀ ਕਲਰ ਬਹੁਤ ਸੋਹਣੇ ਜਿਹੇ ਆ, ਵਰਕ ਵਾਲੇ ਦੁਪੱਟੇ ਆ ਤੇ ਫੁੱਲ ਵਰਕ ਇਹਨਾਂ ਦੀ ਸ਼ਰਟ ਆ। ਸ਼ਰਟ ਦੀ ਲੈਂਥ ਤਕਰੀਬਨ 41 ਤੋਂ ਲੈ ਕੇ ਤੁਸੀਂ 44 ਤੱਕ ਈਜ਼ੀਲੀ ਬਣਾ ਸਕਦੇ ਹੋ। ਘੱਟ ਤਾਂ ਜਾਂਦੀ ਆ, ਪਰ ਵੱਧ 44 ਤੱਕ ਹੋਏਗੀ। ਇਹ ਸਟੱਫ ਬਹੁਤ ਪਿਆਰਾ, ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ।
ਲੁੱਕ ਦੇਖੋ ਸੂਟ ਦੀ, ਇੱਥੇ ਨੈਕ ਬਣ ਜਾਏਗਾ ਆਪਣਾ, ਠੀਕ ਹੈ। ਇਹਦੀ ਲੈਂਥ ਦੀ ਤਾਂ ਕੋਈ ਖਾਸ ਪ੍ਰੋਬਲਮ ਹੈ ਨਹੀਂ ਆ। ਇਹ ਸਾਰਾ ਔਰਗੈਂਜ਼ਾ ਲਗਾ ਕੇ ਬਹੁਤ ਪਿਆਰਾ ਜਿਹਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ। ਵਿਦਆਊਟ ਲਾਈਨਿੰਗ ਸੂਟ ਤੁਸੀਂ ਇਹ ਬਣਾ ਸਕਦੇ ਹੋ। ਇਹ ਹੈਗੀ ਹੈ ਜੀ ਇਹਦੀ ਪ੍ਰਿੰਟਡ ਸਲਵਾਰ, ਐਦਾਂ ਕੰਟਰਾਸਟ ਹੈ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਸ਼ਰਟ ਆ ਗਈ, ਇਹ ਸਲਵਾਰ ਆ। ਹਰੇਕ ਏਜ ਵਾਸਤੇ ਸੂਟ ਨੇ ਅੱਜ ਦੀ ਵੀਡੀਓ ਦੇ। ਤੁਸੀਂ ਸਲਵਾਰ ਸੂਟ ਬਣਵਾ ਸਕਦੇ ਹੋ, ਪੈਂਟ ਪਲਾਜ਼ੋ ਤੁਹਾਡੀ ਚੁਆਇਸ ਆ। ਇਹ ਹੈਗਾ ਪਿਓਰ ਦਾ ਦੁਪੱਟਾ, ਪਿਓਰ ਸ਼ਫੋਨ ਦਾ ਲੰਮਾ ਚੌੜਾ ਦੁਪੱਟਾ ਜੀ। 1200 ਵਾਲਾ ਤਾਂ ਦੁਪੱਟਾ ਹੀ ਲੱਗਿਆ ਹੋਇਆ ਸੂਟ ਨੂੰ। ਇਹਦੇ ਵਿੱਚ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਆ। ਕਲਰ ਸਾਰੇ ਫਾਸਟ ਰਹਿਣਗੇ ਜੀ। ਰਾਮਟੈਕਸ ਬ੍ਰਾਂਡ ਆ। 2600 ਪ੍ਰਾਈਸ ਆ ਸੂਟ ਦਾ। ਨੈਕ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਹੈ, ਘੇਰਾ ਬਹੁਤ ਸੋਹਣਾ ਵਰਕ ਹੈ ਸੂਟ ਦਾ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਬਣੇਗਾ ਜੀ ਸੂਟ। ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹਨੂੰ ਤੁਸੀਂ ਏ ਲਾਈਨ 'ਚ ਬਣਾ ਸਕਦੇ ਹੋ ਸੂਟ ਨੂੰ, ਪਾਕਿਸਤਾਨੀ ਲੁੱਕ ਦੇ ਸਕਦੇ ਹੋ ਜਾਂ ਫਿਰ ਚੋਨਿਟ ਪਾ ਕੇ ਫਰਾਕ ਬਣਾ ਸਕਦੇ ਹੋ। ਘੇਰਾ ਬਹੁਤ ਜ਼ਿਆਦਾ ਦਿੱਤਾ ਹੋਇਆ ਸੂਟ ਦਾ, ਸਾਈਡ ਤੇ ਸਲੀਵਸ ਦਿੱਤੀਆਂ ਹੋਈਆਂ ਜੀ, ਠੀਕ ਹੈ। ਬੈਕ ਸਾਈਡ ਵੀ ਸੇਮ ਰਹੂਗਾ ਇਹ ਵਾਲਾ ਡਿਜ਼ਾਈਨ। ਇਹਦੀ 3 ਮੀਟਰ ਦੀ ਸਲਵਾਰ ਆ। ਤੁਸੀਂ ਪਟਿਆਲਾ ਸਲਵਾਰ ਬਣਾ ਸਕਦੇ ਹੋ ਜਾਂ ਫਿਰ ਉਹ ਤਾਂ ਤੁਸੀਂ ਆਪਣੇ ਅਕੋਰਡਿੰਗ ਬਣਵਾ ਸਕਦੇ ਹੋ, ਜਿੱਦਾਂ ਵੀ ਬਣਾਉਣੇ। ਇਹਨਾਂ ਨੇ ਸਟ੍ਰੇਟ ਸਲਵਾਰ ਪਾਈ ਹੋਈ ਹੈ। ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਦੇਖੋ ਜੀ ਸੂਟ ਦੁਪੱਟਾ, ਪਿਓਰ ਸ਼ਫੋਨ ਦਾ ਦੁਪੱਟਾ, ਬਹੁਤ ਸੋਹਣਾ ਜਿਹਾ ਦੁਪੱਟਾ ਪਿਓਰ ਸ਼ਫੋਨ ਦਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲਣਗੇ, ਇੱਕ ਆਫ ਵਾਈਟ ਆ, ਓਪੋਜ਼ਿਟ ਆ ਗਿਆ, ਇਹ ਮਰਜੈਂਟਾ ਦੇ ਉੱਪਰ ਆਫ ਵਾਈਟ ਦਾ ਪ੍ਰਿੰਟ ਆ ਜੀ, ਆਫ ਵਾਈਟ ਦੇ ਉੱਪਰ ਮਰਜੈਂਟਾ ਦਾ ਪ੍ਰਿੰਟ ਆ। ਬਹੁਤ ਸੋਹਣੇ ਜਿਹੇ ਸ਼ੇਡ ਆ। ਨੈਕਸਟ ਕਲਰ ਦਿਖਾਣੇ ਤੁਹਾਨੂੰ ਮਹਿੰਦੀ। ਇਹ ਵੀ ਡਿਜ਼ਾਈਨਰ ਜਿਹਾ ਪੀਸ ਬਣੇਗਾ। ਇਹਨੂੰ ਤੁਸੀਂ ਸਟ੍ਰੇਟ ਬਣਵਾਇਓ ਸੂਟ ਨੂੰ ਜਾਂ ਫਿਰ ਪਾਕਿਸਤਾਨੀ ਲੁੱਕ ਵੀ ਦੇ ਸਕਦੇ ਹੋ। ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੀ। ਇੱਦਾਂ ਬਣੇਗਾ ਜੀ ਸੈਂਟਰ ਦੇ ਵਿੱਚ ਨੈਕ, ਕੁਛ ਇੱਦਾਂ ਦੀ ਲੁੱਕ ਆ। ਇਹਨੂੰ ਤੁਸੀਂ ਏ ਲਾਈਨ ਵੀ ਦੇ ਸਕਦੇ ਹੋ ਕਿਉਂਕਿ ਇਹਦੀ ਡਿਜ਼ਾਈਨਿੰਗ ਕੱਟ ਨਹੀਂ ਹੋਏਗੀ ਜ਼ਿਆਦਾ। ਸਾਰੇ ਸੂਟ ਜਿੰਨਾ ਵੀ ਫਰੰਟ ਹੈ ਹਾਈਲਾਈਟ ਕੀਤਾ ਹੋਇਆ ਥ੍ਰੈਡ ਵਰਕ ਦੇ ਨਾਲ। ਪਲੇਨ ਬਾਟਮ ਹੈ ਜੀ ਇਹਦੇ ਵੀ।
ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਰਹੂਗਾ। 2600 ਹੈਗਾ ਅੱਜ ਦੀ ਵੀਡੀਓ ਦਾ ਪ੍ਰਾਈਸ। ਇਹ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੇ। ਇਹਦੇ ਵਿੱਚ ਕਲਰ ਹੈਗਾ ਆਫ ਵਾਈਟ ਦੇ ਉੱਪਰ ਮਹਿੰਦੀ, ਇਹ ਵੀ ਆਪੋਜ਼ਿਟ ਆ ਗਿਆ। ਤੇ ਇੱਕ ਮਿਲ ਜਾਏਗਾ ਜੀ ਤੁਹਾਨੂੰ ਨੈਕਸਟ ਡਿਜ਼ਾਈਨ, ਇਹਦੇ ਵਿੱਚ ਵੀ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ, ਆਫ ਵਾਈਟ ਤੇ ਬਲੈਕ। ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਬਹੁਤ ਸੋਹਣੀ। ਦੇਖੋ, ਇਦਾਂ ਹੀ ਬਲੈਕ ਵਿੱਚ ਖਿੜ ਕੇ ਆਏਗਾ, ਕਿਉਂਕਿ ਬਲੈਕ ਦੇ ਉੱਪਰ ਆਫ ਵਾਈਟ ਪ੍ਰਿੰਟ ਆ, ਇਹ ਆਫ ਵਾਈਟ ਦੇ ਉੱਪਰ ਬਲੈਕ ਪ੍ਰਿੰਟ ਆ। ਦੋਨੋਂ ਹੀ ਪ੍ਰਿੰਟ ਬਹੁਤ ਸੋਹਣੇ ਲੱਗਣਗੇ ਬਣਨ ਤੋਂ ਬਾਅਦ। ਇਹ ਹੈਗੀ ਆ ਜੀ ਬੈਕ ਸਾਈਡ, ਪਲੇਨ ਸਲਵਾਰ ਇਹਦੀ, ਦੁਪੱਟਾ ਪਿਓਰ ਚਨੌਨ ਦਾ, ਜਿਹੜੀ ਲੁੱਕ ਹੈ, ਲੰਮਾ ਚੌੜਾ ਦੁਪੱਟਾ ਰਹੇਗਾ ਸੇਮ। ਕਲਰ ਇਹ ਆ ਗਿਆ ਬਲੈਕ, ਠੀਕ ਹੈ ਜੀ। ਬਲੈਕ ਦੇ ਨਾਲ ਸਲਵਾਰ ਬਲੈਕ ਆਏਗੀ, ਠੀਕ ਹੈ, ਪ੍ਰਿੰਟ ਸੇਮ ਹੈ ਜੀ। ਨੈਕਸਟ ਪ੍ਰਿੰਟ ਦਿਖਾਉਂਦੇ ਹਾਂ ਤੁਹਾਨੂੰ, ਆਫ ਵਾਈਟ ਦੇ ਉੱਪਰ ਨੇਵੀ ਬਲੂ ਕਲਰ ਦਾ ਪ੍ਰਿੰਟ, ਬਹੁਤ ਸੋਹਣੀ ਸੋਹਣੀ ਜਿਹੀ ਪ੍ਰਿੰਟਿੰਗ ਆ। ਘੇਰੇ ਦੇ ਉੱਪਰ ਵਰਕ ਹੋਇਆ ਹੋਇਆ, ਮਸ਼ੀਨੀ ਵਰਕ, ਤੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਸਾਰੇ ਨੂੰ ਗੱਠ ਕਢਾਈ ਦੇ ਨਾਲ, ਠੀਕ ਹੈ ਜੀ। ਦੇਖੋ, ਇਹ ਘੇਰੇ ਤੇ ਸਾਰੇ ਤੇ ਵਰਕ ਹੈ। 2600 ਦੇ ਵਿੱਚ ਤੁਹਾਨੂੰ ਪਿਓਰ ਦੇ ਸੂਟ ਮਿਲਦੇ ਆ। ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ ਜੀ, ਪਿਓਰ ਸ਼ਿਫੋਨ ਦਾ। ਲੰਮੇ ਚੌੜੇ ਦੁਪੱਟੇ ਨੇ ਸਾਰਿਆਂ ਦੇ ਨਾਲ। ਇੱਕ ਅਲੱਗ ਆਈਟਮ ਦੇ ਰਹੇ ਹਾਂ, ਪ੍ਰਿੰਟ ਸੂਟ ਨੇ, ਵਿਦਆਊਟ ਲਾਈਨਿੰਗ ਸੂਟ ਬਣਨਗੇ ਵੀ ਪਿਓਰ ਕਾਟਨ ਦੇ। ਇਹ ਜਿਹੜੀ ਲੇਸ ਲਗਾਈ ਹੋਈ ਆ ਕਲੀਆਂ ਸਟਾਈਲ ਦੇ ਵਿੱਚ, ਇਹ ਅੰਦਰੋਂ ਬੰਦ ਆ ਐਦਾਂ, ਕੋਈ ਇਹਨੂੰ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹਦੇ ਕਰਕੇ ਲਾਈਨਿੰਗ ਲਗਵਾਓ। ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ। ਤੇ ਘੇਰਾ ਦੇਖੋ ਸੂਟ ਦਾ, ਸ਼ਰਟ ਪ੍ਰਿੰਟਡ ਰਹੂਗੀ, ਨੈਕ ਦੇ ਉੱਪਰ ਇਦਾਂ ਪੋਟਲੀ ਡਿਜ਼ਾਈਨ ਦਿੱਤਾ ਹੋਇਆ, ਸੇਮ ਕਲਰ ਦੀ ਪੋਟਲੀ ਲਗਾਈ ਹੋਈ ਆ, ਠੀਕ ਹੈ। ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ 3 ਮੀਟਰ ਦੀ, ਜਿਹੜੇ ਕਲਰ ਦੇ ਵਿੱਚ ਬਾਰਡਰ ਆ ਉਸ ਕਲਰ ਦੀ ਸਲਵਾਰ ਆ। ਇਹਨਾਂ ਦੇ ਨਾਲ ਪਲੇਨ ਦੁਪੱਟੇ ਰਹਿਣਗੇ।
ਪਿਓਰ ਸ਼ਫੋਨ ਦੇ ਲੰਮੇ ਚੌੜੇ ਜਿਹੇ ਦੁਪੱਟੇ ਆ ਜੀ, ਤਹਿ ਲੱਗੀ ਵੀ ਹੁੰਦੀ ਆ ਬਹੁਤ ਸੋਹਣੀ ਇਹਨਾਂ ਦੀ, ਖੋਲ੍ਹਣ ਨੂੰ ਦਿਲ ਨਹੀਂ ਕਰਦਾ। ਇੱਦਾਂ ਇੱਕ ਸਾਈਡ ਲੇਸ ਆ ਜਾਏਗੀ ਕਿ ਇੱਕ ਸਾਈਡ ਇੱਦਾਂ ਪੇਸਟਿੰਗ ਦਿੱਤੀ ਹੋਈ ਹੈ ਬਹੁਤ ਪਿਆਰੀ। ਪਿਓਰ ਸ਼ਫੋਨ ਦਾ ਦੁਪੱਟਾ ਪਲੇਨ। ਇਹਦਾ ਸੈਕਿੰਡ ਕਲਰ ਹੈ ਜੀ, ਇਸ ਕਲਰ ਦੀ ਸਲਵਾਰ ਆ ਜਾਏਗੀ, ਇਹ ਵਾਲੀ ਸਲਵਾਰ ਇਹਦੀ। ਤੇ ਇੱਕ ਆ ਜਾਏਗਾ ਮਾਊਸ ਜਿਹਾ ਸ਼ੇਡ, ਇਹਦੇ ਵਿੱਚ ਇਹ ਸਲਵਾਰ ਆ ਜਾਏਗੀ। ਪਲੇਨ ਦੁਪੱਟਿਆਂ ਦੇ ਨਾਲ ਰਹਿਣਗੇ ਸੂਟ। ਪ੍ਰਾਈਸ ਸਾਰੀ ਵੀਡੀਓ ਦਾ ਸੇਮ ਆ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣੀ ਪ੍ਰਿੰਟਿੰਗ ਆ ਸੂਟ ਦੇ। ਇਹ ਹੈਗਾ ਜੀ ਫਰੰਟ ਪ੍ਰਿੰਟ, ਸਾਰੀ ਵਰਕ ਦੇ ਨਾਲ ਹਾਈਲਾਈਟ, ਮਸ਼ੀਨੀ ਵਰਕ ਦੇ ਨਾਲ ਹਾਈਲਾਈਟ ਆ ਸਾਰਾ ਹੀ ਸੂਟ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਬੈਕ ਸਾਈਡ ਬਹੁਤ ਸੋਹਣੀ ਆ। ਇਹਦੀਆਂ ਬਾਜੂ ਐਕਸਟਰਾ ਦਿੱਤੀਆਂ ਹੋਈਆਂ, 3 ਮੀਟਰ ਦੀ ਸ਼ਰਟ ਆ ਤੇ ਇਹ ਹੈਗੀ ਹੈ ਜੀ ਸਲਵਾਰ ਇਹਦੀ 3 ਮੀਟਰ ਦੀ। ਠੀਕ ਹੈ ਜੀ। ਇਹ ਜਿੰਨਾ ਵੀ ਦੇਖੋ ਕਲੋਜ਼ ਤੋਂ ਦੇਖ ਲਓ, ਥੋੜਾ ਜਿਹਾ ਪ੍ਰਿੰਟ ਆ ਨੀਚੇ, ਪ੍ਰਿੰਟ ਨੂੰ ਸਾਰੇ ਨੂੰ ਇਹ ਮਸ਼ੀਨੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਦੇ। ਦੁਪੱਟੇ ਦੀ ਲੈਂਥ ਵੀ ਇੱਥੇ ਬਹੁਤ ਜ਼ਿਆਦਾ ਹੁੰਦੀ ਆ, ਲੰਬਾਈ ਚੌੜਾਈ ਦੇ ਵਿੱਚ। ਜਿਹੜੇ ਕਹਿੰਦੇ ਆ ਸਾਨੂੰ ਦੁਪੱਟੇ ਲੰਮੇ ਚੌੜੇ ਜਿਹੇ ਚਾਹੀਦੇ ਆ ਜੀ, ਉਹਨਾਂ ਵਾਸਤੇ ਸੂਟ ਬਹੁਤ ਸੋਹਣੇ ਆ ਅੱਜ ਦੀ ਸਾਰੀ ਵੀਡੀਓ ਦੇ। 2600 ਪ੍ਰਾਈਸ ਆ, ਵਿਦਆਊਟ ਲਾਈਨਿੰਗ, ਪਿਓਰ ਕਾਟਨ ਦੇ ਸੂਟ। ਇਹਦੇ ਵਿੱਚ ਸੈਕਿੰਡ ਕਲਰ ਆ, ਇਹ ਹੈਗਾ ਜੀ ਇਹਦਾ ਥਰਡ ਕਲਰ, ਇਹ ਹੈਗਾ ਜੀ ਇਹਦਾ ਸਕਾਈ ਜਿਹਾ ਸ਼ੇਡ ਫੋਰਥ ਕਲਰ। ਚਾਰ ਕਲਰ ਨੇ ਬਹੁਤ ਸੋਹਣੇ ਸੋਹਣੇ ਜਿਹੇ। ਨੈਕਸਟ ਦਿਖਾਉਂਦੇ ਆ ਪ੍ਰਿੰਟਿੰਗ ਤੇ ਵਰਕ, ਬਹੁਤ ਪਿਆਰੇ ਸੂਟ। 3 ਮੀਟਰ ਦੀ ਸ਼ਰਟ ਦੇ ਨਾਲ ਸੂਟ ਆ ਜੀ। ਤੁਸੀਂ ਖੁੱਲਾ ਡੁੱਲਾ ਸੂਟ ਜਿੱਦਾਂ ਮਰਜ਼ੀ ਬਣਾਓ। ਦੇਖੋ ਜੀ ਸੂਟ, ਇਹ ਪਹਿਲਾਂ ਤਾਂ ਨੀਚੇ ਪ੍ਰਿੰਟ ਆ ਤੇ ਬਾਕੀ ਪ੍ਰਿੰਟ ਨੂੰ ਸਾਰੇ ਨੂੰ ਇਹ ਵਰਕ ਕੀਤਾ ਹੋਇਆ, ਹੈਂਡਮੇਡ ਵਰਕ ਹੈ ਜੀ ਸਾਰਾ। ਇਹ ਨੀਚੇ ਪ੍ਰਿੰਟ ਆ ਗਿਆ, ਸੈਂਟਰ ਦੇ ਵਿੱਚ ਸਾਈਡਾਂ 'ਚ ਵਰਕ ਆ ਗਿਆ ਤੇ ਲੇਸ ਲਗਾ ਕੇ ਡਬਲ ਲੇਸ ਦੇ ਨਾਲ ਇਹਦਾ ਘੇਰਾ ਬਣਿਆ ਹੋਇਆ। 3 ਮੀਟਰ ਦੀ ਸ਼ਰਟ ਆ, ਇਸ ਸਾਈਡ ਤੇ ਸਲੀਵਸ ਆ ਗਈਆਂ, ਬਲੈਕ ਕਲਰ ਦੀ ਸਲਵਾਰ ਹੈ ਜੀ ਇਹਦੇ। ਇਹ ਹੈਗਾ ਲੰਮਾ ਚੌੜਾ ਜਿਹਾ ਦੁਪੱਟਾ ਪਿਓਰ ਸ਼ਫੋਨ ਦਾ। ਕਲਰ ਦੇਖ ਲਓ, ਕਲਰ ਸਾਰੇ ਸੋਹਣੇ ਆ ਇਸ ਸੂਟ ਦੇ, ਡਿਜ਼ਾਈਨ ਵੀ ਸੋਹਣਾ ਹੈ ਤੇ ਕਲਰ ਵੀ ਸੋਹਣੇ ਹੈ। ਜਿਹੜਾ ਮੈਂ ਪਹਿਲਾਂ ਖੋਲ੍ਹਿਆ, ਇਹ ਬਲੈਕਿਸ਼ ਬਲੂ ਜਿਹਾ ਸ਼ੇਡ ਆ, ਜਿੱਦਾਂ ਇੱਕ ਤਾਂ ਹੁੰਦਾ ਨੇਵੀ ਬਲੂ, ਇਹ ਬਲੈਕ ਬਲੂ ਜਿਹਾ ਸ਼ੇਡ ਆ ਤੇ ਇਹ ਹੈਗਾ ਪ੍ਰੋਪਰ ਬਲੈਕ ਕਲਰ। ਦੋਨੋਂ ਹੀ ਕਲਰਾਂ ਦੇ ਵਿੱਚ ਫਰਕ ਹੈ। ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.